ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana high court. ਤੇ ਲਾਈਵ ਸੀ ਥੋੜਾ ਜਿਹਾ ਜੋ ਕਾਫੀ ਜ਼ਿਆਦਾ ਵੀਡੀਓ ਜਿਹੜੀ ਵਾਇਰਲ ਹੋ ਰਹੀ, ਤੁਸੀਂ ਵੀ ਦੇਖ ਸਕਦੇ ਹੋ।
सहकारी के मंत्री ये बिहेव करते हैं प्रिंसिपल, मेरे पे थप्पड़ मार रहे, गाली दी है, गाली, प्रिंसिपल को गाली दे रहे। अभी पुलिस को बुला के एफआईआर कराती हूँ मैं सहकारी के नेता के खिलाफ। बोलो, दादागिरी चल रही है यहाँ, गुंडागिर्दी उठा रखी है। नहीं, गुंडागिर्दी उठा रखी है, स्कूल इनके बाप का है? मैं अभी पुलिस को बुलाती हूँ। इन सहकारी के नेता ने हद कर रखी है।
ਪੂਰੀ ਵੀਡੀਓ ਦੇਖ ਲਓ ਇੱਕ ਵਾਰ।
नहीं है तो किसी और को।
आपने बच्चे बच्चे नहीं मारेगा। मुझे रात में नजर नहीं देना।
आप रात में ही आना, दिन में मत आना।
हाँ, तो मैं सुबह बताना।
कल से दिन में।
रात में भी आपको, दिन में भी बुला सके।
आप खुद की ड्यूटी पे तो क्रॉस कर रखे हैं आपने।
निकलो तो कुछ नहीं। मुझे नजर मत आ जाना, रात में आओ तो रात में आओ, सुबह आना तो सुबह आओ।
आप प्रिंसिपल हो क्या यहाँ के?
अरे आप बुला के देखो नहीं।
प्रिंसिपल हो क्या?
मैं प्रिंसिपल हूँ ना।
अच्छा।
क्या गुलाम है आपका?
हाँ, हाँ।
हाँ, क्या वीडियो बना रहे?
नहीं, भेज रही हूँ मैं, सबको भेज रही हूँ, वायरल कर रही हूँ। सहकारी के देखो भाई, सहकारी के मंत्री ये बिहेव करते हैं प्रिंसिपल के साथ। आप सभी ये वीडियो देख रहे हो, देखो, आप सबने इनको चुना है नेता के तौर पे। ऐसे नेता जो स्कूल में दादागिरी चलाते हैं, ऐसे नेता जिनकी ड्यूटी लगी है, ड्यूटी पे क्रॉस कर दिया, ऐसे नेता जो मेरे व्यवस्था की विद्यालय में हाथ देखो थप्पड़ मार रहे हैं, देखो थप्पड़ मार रहे हैं, मेरे पे थप्पड़ मार रहे हैं, गाली दी है, गाली, प्रिंसिपल को गाली दे रहे हैं। अब दादागिरी चल रही है यहाँ, गुंडागिर्दी उठा रखी है। नहीं, गुंडागिर्दी उठा रखी है, स्कूल इनके बाप का है? मैं अभी पुलिस को बुलाती हूँ। इन सहकारी के नेता ने हद कर रखी है।
ਤੇ ਜਿਹੜੀ ਇਹ ਹੁਣ ਤੁਸੀਂ ਵੀਡੀਓ ਦੇਖ ਸਕਦੇ ਹੋ, ਇਹ ਹੁਣ ਬੰਦਾ ਕੋਈ ਹਾਇਰ ਪੋਸਟ ਤੇ ਹੋਊਗਾ। ਪਹਿਲਾਂ ਤਾਂ ਇਹਨੂੰ ਪੁੱਛਣ ਵਾਲਾ ਹੋਵੇ ਵੀ ਇਹਨੂੰ ਕਿਸੇ ਲੇਡੀਜ਼ ਦੇ ਨਾਲ ਉਹ ਤਰੀਕੇ ਨਾਲ ਗੱਲ ਕਰ ਰਹੀ ਹੈ ਲੇਡੀਜ਼, ਇਹ ਬੜੇ ਸ਼ਾਊਟਲੀ ਤਰੀਕੇ ਦੇ ਨਾਲ ਗੱਲ ਕਰਦਾ, ਇਹ ਜਵਾਲਾਮੁਖੀ ਕਿਉਂ ਫਟਾਈ ਜਾਂਦਾ ਆਪਦਾ? ਦੂਜੀ ਗੱਲ, ਲੇਡੀਜ਼ ਦੇ ਉੱਪਰ ਇਹਨੂੰ ਗਾਲ ਕੱਢ ਰਿਹਾ ਵੀਡੀਓ ਦੇ ਵਿੱਚ ਤੇ ਥਾਪੜਾ ਮਾਰਨ ਦੀ ਕੋਸ਼ਿਸ਼, ਪਤਾ ਲੱਗ ਰਿਹਾ ਵੀ ਉਹਦੇ ਪਿੱਛੇ ਅਟੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ। ਐਦਾਂ ਮਤਲਬ ਇੰਨਾ ਜ਼ਿਆਦਾ ਇਹਨੂੰ ਗੁੱਸਾ ਹੋ ਰਿਹਾ, ਤਾਂ ਪਰਚਾ ਤਾਂ ਇਹਦੇ 100% ਇਹਦੇ ਬੰਦੇ ਤੇ ਬਣਦਾ ਹੈ, ਜੋ ਵੀ ਹੈ, ਚਾਹੇ ਇਹ ਨੇਤਾ ਹੈ, ਚਾਹੇ ਜੋ ਵੀ ਹੈ, ਕੋਈ ਵੀ ਸੀਨੀਅਰ ਪੋਸਟ ਦੇ ਉੱਤੇ ਇੱਕ ਲੜਕੀ ਨੂੰ ਡਰਾ ਰਿਹਾ। ਉੱਤੋਂ ਜਿਹੜੇ ਇਹਨਾਂ ਦੇ, ਚਲੋ ਜੋ ਵੀ ਲੜਾਈ ਝਗੜਾ ਹੈ, ਉਹ ਬਾਅਦ ਦਾ ਮੈਟਰ ਹੈ। ਦੂਜੀ ਗੱਲ, ਇਸ ਵੀਡੀਓ ਕਰਨ ਦਾ ਮਹੱਤਵ ਇਹੀ ਸੀ ਵੀ ਕੁੜੀਆਂ ਦੇ ਉੱਪਰ ਚਾਹੇ ਕੋਈ ਵੀ ਡਿਪਾਰਟਮੈਂਟ ਹੈ, ਕੋਈ ਵੀ ਡਿਪਾਰਟਮੈਂਟ ਸਰਕਾਰ ਦਾ, ਚਾਹੇ ਉਹ ਹਸਪੀਟਲ ਹੋਵੇ, ਚਾਹੇ ਉਹ ਕੋਈ ਵੀ ਇਰੀਗੇਸ਼ਨ ਡਿਪਾਰਟਮੈਂਟ ਹੋਵੇ, ਵਾਟਰ ਸਪਲਾਈ ਡਿਪਾਰਟਮੈਂਟ ਹੋਵੇ, ਚਾਹੇ ਉਹ SSSB ਹੈ, ਚਾਹੇ ਕਿਤੇ ਵੀ ਹੈ, ਕਾਫੀ ਚੀਜ਼ਾਂ ਦਾ ਜਿਹੜਾ ਇੱਥੇ ਚੁਣਨ ਨੂੰ ਮਿਲਦਾ। ਕੋਈ ਵੀ ਸੀਨੀਅਰ ਪੋਸਟ ਤੇ, ਜਿਵੇਂ ਹੁਣ ਮੰਨ ਲਓ ਕਿਸੇ ਹਸਪੀਟਲ ਦੀ ਆਪਾਂ ਐਗਜ਼ਾਮਪਲ ਲੈਂਦੇ ਹਾਂ, ਹਸਪੀਟਲ ਦੇ ਵਿੱਚ ਕੋਈ ਵੀ ਕੁੜੀ ਹੈ ਉੱਥੇ ਕੰਮ ਕਰਦੀ ਹੈ, ਕੋਈ ਲੋਅਰ ਪੋਸਟ ਤੇ ਕੰਮ ਕਰਦੀ ਹੈ, ਕੋਈ ਸੀਨੀਅਰ ਪੋਸਟ ਤੇ ਕੰਮ ਕਰਦੀ ਹੈ, ਬਟ ਉਹਦਾ ਸੀਨੀਅਰ ਆ ਕੇ ਉੱਥੇ ਰੋਹਬ ਮਾਰਦਾ, ਬਦਤਮੀਜ਼ੀ ਕਰਨੀ ਆ, ਆਪ ਹੀ ਬਦਤਮੀਜ਼ੀ ਕਰਕੇ, ਆਪ ਹੀ ਉਹਨੂੰ ਉਲਟਾ ਬੋਲ ਕੇ ਜਦੋਂ ਉਹ ਆਪਦੀ ਗੱਲ ਰੱਖਦੀਆਂ ਨੇ ਕੁੜੀਆਂ ਕਿਸੇ ਵੀ ਡਿਪਾਰਟਮੈਂਟ ਦੀਆਂ, ਫਿਰ ਉਸ ਤੋਂ ਬਾਅਦ ਜਾ ਕੇ ਕੀ ਹੁੰਦਾ? Memo ਦੇ ਦਿੰਦੇ ਨੇ ਇੱਕ ਪੇਜ ਫੜਾ ਕੇ ਵੀ ਸਾਡੇ ਨਾਲ ਇਹਨੇ ਦੁਰਵਿਵਹਾਰ ਕੀਤਾ, ਜਿਵੇਂ ਇਸ ਵੀਡੀਓ ਦੇ ਵਿੱਚ ਹੋ ਰਿਹਾ ਹੈ। ਇਹਨੇ ਵੀ ਚੱਕ ਕੇ ਦੇਣਾ ਵੀ ਹਾਂ ਭਾਈ, ਇਹਨੇ ਕੁੜੀ ਨੇ ਮੇਰੇ ਨਾਲ ਉੱਚਾ ਬੋਲਿਆ, ਮੈਨੂੰ ਗਾਲੀ ਗਲੋਚ ਕੀਤਾ, ਮੇਰੀ ਗੱਲ ਨੂੰ ਕੱਟਿਆ ਗਿਆ, ਮੇਰੇ ਨਾਲ ਦੁਰਵਿਵਹਾਰ ਕੀਤਾ, ਤੇ ਉਹਨੂੰ ਇੱਕ Memo ਦੇ ਕੇ ਉਹਨੂੰ ਬੰਦੇ ਨੂੰ ਡਰਾਵਾ ਦੇਣਾ ਵੀ ਮੈਂ ਸਿਰਫ ਇੱਥੇ। ਇਹਦਾ ਮਤਲਬ ਪਤਾ ਕੀ ਹੈ ਵੀ ਜਦੋਂ ਕੋਈ ਵੀ ਬੰਦਾ ਸੀਨੀਅਰ ਪੋਸਟ ਤੇ, ਪਹਿਲਾਂ ਤਾਂ ਗੱਲ ਉਹ ਹੈ ਵੀ ਉਹਨੂੰ ਕਿਹਨੇ ਅਧਿਕਾਰ ਦਿੱਤਾ? ਫੰਡਾਮੈਂਟਲ ਰਾਈਟ ਸਾਰੇ ਨੂੰ ਸੇਮ ਨੇ। ਉਸ ਬੰਦੇ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੂੰ ਕਿਸੇ ਲੇਡੀਜ਼ ਨੂੰ ਜਾ ਕੇ ਪੁੱਠਾ ਬੋਲਣਾ? ਜੇ ਕੋਈ ਗੱਲ ਨਹੀਂ ਤੈਨੂੰ ਸਮਝ ਆ ਰਹੀ, ਤੂੰ ਤਰੀਕੇ ਨਾਲ ਬਹਿ ਕੇ ਗੱਲ ਕਰ, ਬੋਲਣ ਦਾ ਕੀ ਮਤਲਬ ਹੋਇਆ ਤੇਰਾ ਇੱਥੇ, ਹਨਾ? ਫਿਰ ਉਹਦੇ ਪਰਸਨਲ ਇਸ਼ੂ ਤੇ ਅਟੈਕ ਕਰਨਾ ਵੀ ਤੂੰ ਇਹ ਕਰਦੀ ਹੈ, ਤੂੰ ਉਹ ਕਰਨਾ, ਉਹਦੀ ਪਰਸਨਲ ਮੂਵਮੈਂਟਸ ਦੇ ਉੱਤੇ ਕਰਨਾ, ਤਾਂ ਇਹ ਵੀ ਬਿਲਕੁਲ ਕ੍ਰਾਈਮ ਹੈ, ਇਹ ਵੀ ਇਲੀਗਲ ਹੈ, ਉਹ ਕਰ ਨਹੀਂ ਸਕਦਾ ਹੈਗਾ। ਦੂਜੀ ਗੱਲ, ਜਿਹੜੇ Memo ਦੇ ਕੇ ਤੁਸੀਂ ਸ਼ੋਅ ਕਰ ਦਿੰਦੇ ਹੋ ਵੀ ਸਾਡੇ ਤੇ ਇਹਨੇ ਦੁਰਵਿਵਹਾਰ ਕੀਤਾ, ਇਹਨੇ ਸਾਨੂੰ ਉੱਚਾ ਬੋਲਣ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਬਦਤਮੀਜ਼ੀ ਕੀਤੀ। ਪਹਿਲਾਂ ਤਾਂ ਮੈਂ ਇਹ ਸਵਾਲ ਕਰਨਾ ਚਾਹੁੰਦਾ ਵੀ ਚਾਹੇ ਇਹ ਸੀਨੀਅਰ ਪੋਸਟ ਦਾ ਬੰਦਾ ਹੈ, ਚਾਹੇ ਜੋ ਵੀ ਹੈ, ਇਹਨੂੰ Memo ਇਹਨੂੰ ਕੌਣ ਦਊਗਾ ਲਿਖ ਕੇ? ਕਿਸੇ ਵੀ ਡਿਪਾਰਟਮੈਂਟ ਦਾ ਬੰਦਾ ਹੈ, ਉਹ ਸੀਨੀਅਰ ਪੋਸਟ ਦੇ ਉੱਪਰ ਹੈ, ਉਹਦਾ ਡਾਇਰੈਕਟਰ ਜਾਂ ਉਹਦਾ ਕੋਈ ਮੈਨੇਜਿੰਗ ਡਾਇਰੈਕਟਰ ਕਿਸੇ ਵੀ ਡਿਪਾਰਟਮੈਂਟ ਦਾ, ਉਹ Memo ਉਸ ਡਾਕਟਰ ਨੂੰ ਕਿਉਂ ਨਹੀਂ ਦੇ ਸਕਦਾ ਜਾਂ ਉਸ ਡਿਪਾਰਟਮੈਂਟ ਦੇ ਕਿਸੇ ਵੀ ਬੰਦੇ ਨੂੰ ਕਿਉਂ ਨਹੀਂ ਦੇ ਸਕਦਾ ਜਾਂ ਇਹਨੂੰ ਕਿਉਂ ਨਹੀਂ ਦੇ ਸਕਦਾ ਵੀ ਜਦੋਂ ਇਹ ਬੰਦਾ ਦੁਰਵਿਵਹਾਰ ਕਰਦਾ? ਕੀ ਇਹਨਾਂ ਨੂੰ ਅਧਿਕਾਰ ਆ ਬੋਲਣ ਦਾ ਪੁੱਠਾ ਕੁੜੀਆਂ ਨੂੰ? ਇਹ ਸਮਝ ਤੋਂ ਬਾਹਰ ਹੈ। ਸੋ ਮੈਂ ਇਸ ਵੀਡੀਓ ਦੇ ਰਾਹੀਂ ਮੈਂ ਕਹਿਣਾ ਚਾਹੁੰਦਾ, ਜਿਵੇਂ ਇਹ ਮੈਡਮ ਪ੍ਰਿੰਸੀਪਲ ਹੈ, ਇਹਨੇ ਹਿੰਮਤ ਕੀਤੀ ਹੈ, ਜੇ ਕਿਸੇ ਵੀ ਕੁੜੀ ਨੂੰ ਐਦਾਂ ਕੋਈ ਵੀ ਅੜਚਨ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਆਉਂਦੀ ਹੈ ਨਾ, ਕੋਈ ਸੀਨੀਅਰ ਪੋਸਟ ਦਾ ਬੰਦਾ ਵੀ ਉਹਦੇ ਉੱਤੇ ਉਹਦੇ ਰਾਈਟ ਵਾਇਲੇਟ ਕਰਨ ਦੀ ਕੋਸ਼ਿਸ਼ ਕਰਦਾ ਜਾਂ ਉਹਦੇ ਪਰਸਨਲ ਕਮੈਂਟ ਕਰਨ ਦੀ ਕੋਸ਼ਿਸ਼ ਕਰਦਾ ਜਾਂ ਉਹਦੇ ਰੂਮ ਦੇ ਵਿੱਚ ਜਾ ਕੇ ਉਹਦੇ ਨਾਲ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਕੁੜੀਆਂ ਨੂੰ ਲਾਈਵ ਹੋ ਕੇ ਜ਼ਰੂਰ ਇਹਨਾਂ ਦੇ ਅਪਡੇਟ ਦੇਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਨੂੰ Memo ਦੇ ਕੇ ਇਹ ਆਪ ਤਾਂ ਸਹੀ ਸਵਿੱਤਰ ਬਣ ਜਾਂਦੇ ਹੁੰਦੇ ਨੇ, ਬਾਅਦ ਦੇ ਵਿੱਚ ਉਸ ਬੰਦੇ ਨੂੰ ਵੀ ਮਰਵਾਉਂਦੇ ਨੇ ਵੀ ਸਾਡੇ ਨਾਲ ਕੀਤਾ, ਕਿਉਂਕਿ ਗਲਤੀ ਸਾਰਿਆਂ ਤੋਂ ਪਹਿਲਾਂ ਇਹਨਾਂ ਦੀ ਹੁੰਦੀ ਹੈ। ਸੋ ਐਸੇ ਬੰਦਿਆਂ ਨੂੰ, ਜਿੱਥੇ ਵੀ ਕੁੜੀਆਂ ਕੰਮ ਕਰਦੀਆਂ ਨੇ, ਮੈਂ ਉਹਨਾਂ ਨੂੰ ਬੇਨਤੀ ਇਹ ਕਰੂੰਗਾ ਵੀ ਆਪਦੇ ਹੱਕਾਂ ਨੂੰ ਪਹਿਚਾਣੋ ਤੇ ਇਹ ਬੰਦਿਆਂ ਦੇ ਖਿਲਾਫ ਜੋ ਇਦਾਂ ਦਾ ਮਿਸਬਿਹੇਵ ਕਰਦੇ ਨੇ, ਥਾਪੜਾਂ ਮਾਰਨ ਤੱਕ ਆਉਂਦੇ ਨੇ, ਤਾਂ ਇਹ ਬਹੁਤ ਗਲਤ ਹੈ, ਇਹਨੂੰ ਕਵਰ ਕਰਨਾ ਜ਼ਰੂਰੀ ਹੈ। ਇੱਕ ਹੋਰ ਮੈਨੂੰ ਇਨਫੋਰਮੇਸ਼ਨ ਮਿਲੀ ਸੀ, ਕਿਸੇ ਡਿਪਾਰਟਮੈਂਟ ਦੇ ਵਿੱਚ ਸੀਨੀਅਰ ਪੋਸਟ ਦਾ ਇੱਕ ਬੰਦਾ ਲੇਡੀਜ਼ ਦੇ ਰੂਮ ਵਿੱਚ ਆਉਂਦਾ ਹੈ, ਉਹਦੀ ਜਿਹੜੀ ਪੈਂਟ ਦੀ ਜਿੱਪ ਹੁੰਦੀ ਆ, ਉਹ ਖੋਲ੍ਹ ਕੇ ਆਉਂਦਾ। ਇਹਨੂੰ ਦੱਸੋ ਕੀ ਕਹੀਏ? ਇਹ ਬਦਤਮੀਜ਼ੀ ਜਿਹੜੀ ਹੈਗੀ ਹੈ, ਔਰਤਾਂ ਨੂੰ ਮੈਂ ਕਹੂੰਗਾ ਸਹਿਣ ਦੀ ਲੋੜ ਨਹੀਂ ਹੈਗੀ। ਉਹਨੂੰ ਆਪ ਬੇਵਕੂਫ ਨੂੰ, ਜਿਹੜੇ ਬੰਦੇ ਨੂੰ ਇਸ ਸੀਨੀਅਰ ਪੋਸਟ ਨੂੰ ਇਹ ਨਹੀਂ ਪਤਾ ਵੀ ਮੈਂ ਉਹਦੀ ਪੈਂਟ ਦੀ ਜਿੱਪ ਬੰਦ ਕਰਨੀ ਆ, ਉਹ ਕੀ ਕੰਮ ਕਰੂਗਾ ਉੱਥੇ ਆ ਕੇ, ਚਾਹੇ ਉਹ ਕਿੱਥੇ ਦਾ ਵੀ ਡਿਪਾਰਟਮੈਂਟ ਦਾ ਬੰਦਾ ਹੋਵੇ। ਉੱਤੋਂ ਆ ਕੇ ਤੁਸੀਂ ਲੇਡੀਜ਼ ਨਾਲ ਮਿਸਬਿਹੇਵ ਕਰਦੇ ਹੋ, ਤਾਂ ਇਹ ਸੈਕਸੁਅਲ ਹਰਾਸਮੈਂਟ ਦੀ ਕੈਟਾਗਰੀ ਦੇ ਵਿੱਚ ਵੀ ਆਉਂਦਾ ਵੀ ਤੁਸੀਂ ਲੇਡੀਜ਼ ਨੂੰ ਕਿਸ ਤਰ੍ਹਾਂ ਜਾ ਕੇ ਟਰੀਟ ਕਰ ਰਹੇ ਹੋ ਉੱਥੇ।
ਜਿਹੜਾ ਇਦਾਂ ਦੀ ਤੁਸੀਂ ਜਿੱਪਾਂ ਖੋਲ ਕੇ ਤੁਰ ਪੈਂਦੇ ਹੋ। ਸੋ ਜਿਹੜੀ ਇਹ ਇਦਾਂ ਦੇ ਜਿਹੜੇ ਮਰਦ ਬੈਠੇ ਨੇ ਨਾ ਇੱਥੇ, ਆਪਦੇ ਆਪ ਨੂੰ ਦਿਖਾਉਂਦੇ ਨੇ ਵੀ ਸਾਡੀ ਪੋਸਟ ਸੀਨੀਅਰ ਹੈ ਜਾਂ ਅਸੀਂ ਕਿਸੇ ਵੀ ਕੁੜੀ ਦੇ ਉੱਤੇ ਰੋਹਬ ਮਾਰ ਲਾਂਗੇ, ਤਾਂ ਸਾਰਿਆਂ ਦੇ ਰਾਈਟ ਇਕੁਅਲ ਨੇ ਤੇ ਆਰਟੀਕਲ 21 ਕਨਸਟੀਟਿਊਸ਼ਨ ਦੇ ਕਹਿੰਦਾ ਵੀ ਹਰੇਕ ਨੂੰ ਜੀਣ ਦੀ ਆਜ਼ਾਦੀ ਹੈ, ਹਰੇਕ ਨੂੰ ਕੰਮ ਕਰਨ ਦੀ ਆਜ਼ਾਦੀ ਹੈ। ਐਂ ਦਬਾ ਕੇ ਵਿਦਆਊਟ ਐਨੀ ਗਲਤੀ ਰੋਹਬ ਮਾਰਨਾ, ਇਹ ਕਿਸੇ ਤੋਂ ਸਹਿਣ ਨਹੀਂ ਹੋਊਗਾ ਤੇ ਇਹਨਾਂ ਦੇ ਬਣਦੀ ਖਿਲਾਫ ਕਾਰਵਾਈ ਹੈ। ਤੇ ਇਸ ਪ੍ਰਿੰਸੀਪਲ ਦੇ ਨਾਲ ਹਮੇਸ਼ਾ ਸਾਡੀ ਜਿਹੜੀ ਹੈਗੀ ਹੈ ਬਾਰ ਮੈਂ ਖੜਾ, ਹੋਰ ਵੀ ਵਕੀਲ ਜਿਹੜੇ ਭਾਈਚਾਰਾ ਜਿੱਥੇ ਵੀ ਇਹਦੀ ਜੁਰਿਸਡਿਕਸ਼ਨ ਬਣਦੀ ਹੈ, ਉਹ ਵੀ ਸਾਰੇ ਨਾਲ ਖੜੇ ਨੇ। ਇਸ ਬੰਦੇ ਦੁਆਰਾ, ਚਾਹੇ ਜੋ ਵੀ ਲੀਡਰ ਹੈ, ਇਹਨੇ ਲੇਡੀਜ਼ ਦੇ ਉੱਪਰ ਹੱਥ ਚੱਕਣ ਦੀ ਤੇ ਮਿਸਬਿਹੇਵ ਕੀਤਾ, ਗਾਲਾਂ ਕੱਢੀਆਂ, ਤਾਂ ਇਹਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ ਜ਼ਰੂਰ ਹੋਣੀ ਚਾਹੀਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you so much.